ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall ਤੁਹਾਡਾ ਸਵਾਗਤ ਹੈ, ਜਿੱਥੇ ਕੱਲ੍ਹ ਦਾ ਇਹ ਰੌਲਾ ਪਿਆ ਹੋਇਆ ਕਿ ਦੁਨੀਆ ਭਰ ਦੀਆਂ ਜਿਹੜੀਆਂ ਵੱਡੀਆਂ ਯੂਨੀਵਰਸਿਟੀਆਂ ਨੇ, ਜਿਨ੍ਹਾਂ ਦੇ ਬੜੇ ਵੱਡੇ ਨਾਂ ਨੇ, ਉਹਨਾਂ ਦੀ ਉੱਪਰਲੀਆਂ ਪੰਜਾਹ ਦੇ ਵਿੱਚੋਂ ਭਾਰਤ ਦੀਆਂ ਅੱਠ ਸੰਸਥਾਵਾਂ ਆਈਆਂ ਨੇ, ਜਿਨ੍ਹਾਂ ਚੋਂ ਆਈ ਆਈ ਟੀਜ਼ ਨੇ ਜ਼ਿਆਦਾ, ਆਈ I T Delhi ਅਤੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਉਹਨਾਂ ਚੋਂ ਇੱਕ ਨੇ ਜਿਹੜੀਆਂ ਪੰਜਾਹ ਦੇ ਵਿੱਚ ਆਈਆਂ ਨੇ। ਦੂਜੇ ਪਾਸੇ ਰਾਜ ਸਭਾ ਦੇ ਵਿੱਚ ਕੱਲ੍ਹ ਜਿਹੜਾ ਮੰਤਰੀ ਹੈ ਸਿੱਖਿਆ ਦਾ, ਮਿਨਿਸਟਰ ਆਫ ਸਟੇਟ, ਉਸ ਨੇ ਰਾਜ ਸਭਾ ਦੇ ਵਿੱਚ ਦੱਸਿਆ, ਸੁਕਾਂਤਾ ਮਜੂਮਦਾਰ, ਉਹਨਾਂ ਨੇ ਦੱਸਿਆ ਕਿ ਵੀ ਜਿਹੜੀਆਂ ਕੇਂਦਰੀ ਯੂਨੀਵਰਸਿਟੀਆਂ ਨੇ, ਜਿਨ੍ਹਾਂ ਨੂੰ ਕੇਂਦਰ ਸਰਕਾਰ ਦੇ ਜਿਹੜੀਆਂ ਕੇਂਦਰ ਸਰਕਾਰ ਦੇ ਪ੍ਰਬੰਧ ਅਧੀਨ ਨੇ, ਅਤੇ ਉਹਨਾਂ ਦੇ ਵਿੱਚ ਪਿੱਛੇ ਜਿਹੜੀਆਂ ਅਠੱਤਰ ਸੌ ਪੱਚੀ ਪੋਸਟਾਂ ਜਿਹੜੀਆਂ ਅਧਿਆਪਕ ਦੀਆਂ ਨੇ, ਅਧਿਆਪਨ ਅਮਲੇ ਦੀਆਂ ਨੇ, ਉਹ ਅਠੱਤਰ ਸੌ ਪੱਚੀ ਭਰੀਆਂ ਹੋਈਆਂ ਨੇ ਅਤੇ ਚੁਰੰਜਾ ਸੌ ਦਸ ਖਾਲੀ ਪਈਆਂ ਨੇ। ਚੁਰੰਜਾ ਸੌ ਦਸ ਪੋਸਟਾਂ ਖਾਲੀ ਨੇ ਟੀਚਿੰਗ ਸਟਾਫ ਦੀਆਂ ਇਹਨਾਂ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀਆਂ ਕੇਂਦਰ ਦੀਆਂ ਨੇ। ਅਤੇ ਦੂਜੇ ਇਹ ਜਿਹੜੀਆਂ ਖਾਲੀ ਨੇ, ਇਹਨਾਂ ਦੇ ਵਿੱਚੋਂ ਜਿਹੜੀਆਂ ਨੇ ਸ਼ਡਿਊਲਡ ਕਾਸਟ ਦੇ ਲਈ ਰਿਜ਼ਰਵ ਪੋਸਟਾਂ ਚਾਰ ਸੱਤ ਸੌ ਅਠਾਸੀ ਖਾਲੀ ਹੈ, ਸ਼ਡਿਊਲਡ ਟਰਾਈਬ ਦੀਆਂ ਚਾਰ ਸੌ ਬਹੱਤਰ ਖਾਲੀ ਹੈ, ਓ ਬੀ ਸੀ ਦੀਆਂ ਪੰਦਰਾਂ ਸੌ ਇੱਕੀ ਖਾਲੀ ਹੈ। ਜਾਣੀ ਜਿੰਨੀਆਂ ਕੁੱਲ ਖਾਲੀ ਨੇ ਚੁਰੰਜਾ ਸੌ ਦਸ, ਉਹਨਾਂ ਦੇ ਵਿੱਚੋਂ ਇਸ ਰਿਜ਼ਰਵ ਕੈਟੇਗਰੀ ਦੀਆਂ ਸਤਾਈ ਸੌ ਇਕਿਆਸੀ ਪੋਸਟਾਂ ਖਾਲੀ ਹੈ। ਪਹਿਲਾ ਸਵਾਲ ਕਿ ਜਿਹੜੀਆਂ ਕੇਂਦਰ ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ, ਸਿੱਖਿਆ ਦੇ ਬਾਰੇ 'ਚ ਬਹੁਤ ਗੱਲਾਂ ਹੋ ਰਹੀਆਂ ਨੇ, ਜੇ ਕੇਂਦਰ ਸਰਕਾਰ ਦੇ ਪ੍ਰਬੰਧ ਅਧੀਨ ਚੱਲਦੀਆਂ ਯੂਨੀਵਰਸਿਟੀਆਂ ਦੇ ਵਿੱਚ ਤਕਰੀਬਨ ਚਾਲੀ ਪਰਸੈਂਟ ਪੋਸਟਾਂ ਖਾਲੀ ਹੋਣ, ਇਹ ਕਿੰਨੀ ਬੁਰੀ ਦਸ਼ਾ ਹੈ ਸਾਡੀ ਯੂਨੀਵਰਸਿਟੀਆਂ ਦੀ। ਦੂਸਰਾ ਜਿਹੜਾ ਉਹਨਾਂ ਦੇ ਵਿੱਚੋਂ ਪੰਜਾਹ ਪਰਸੈਂਟ ਤੋਂ ਵੱਧ ਜਿਹੜੀਆਂ ਰਿਜ਼ਰਵ ਵਾਲੀਆਂ ਪੋਸਟਾਂ ਖਾਲੀ ਹੋਣ, ਇਹ ਉਸ ਤੋਂ ਵੀ ਬੁਰਾ ਹਾਲ ਹੈਗਾ। ਸੋ ਦੋਸਤੋ, ਇਹ ਗੱਲਾਂ ਦੇ ਕੜਾਹ ਜਿਹੜੇ ਬਣਾਈ ਜਾਂਦੇ ਆ ਸਾਡੇ ਹਾਕਮ, ਇਹ ਖਬਰ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਕੋਨੇ ਜੇ ਤੇ ਛੋਟੀ ਜਿਹੀ ਲੱਗੀ ਹੋਈ ਹੈ ਤਾਂ ਕਿ ਦਿਸੇ ਹੀ ਨਾ ਕਿਸੇ ਨੂੰ, ਇਸ ਤਰ੍ਹਾਂ ਦੀ ਖਬਰ ਲੱਗੀ ਹੋਈ ਹੈ। ਅਤੇ ਅਸੀਂ ਤੁਹਾਨੂੰ ਅੱਜ ਇਹ ਪਹਿਲੇ ਦੇ ਤੌਰ ਤੇ ਦੱਸਣਾ ਚਾਹ ਰਹੇ ਹਾਂ ਕਿਉਂਕਿ ਸਿੱਖਿਆ ਬਹੁਤ ਜ਼ਰੂਰੀ ਚੀਜ਼ ਹੈ। ਦੂਸਰੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਪਾਰਲੀਮੈਂਟ ਨੇ ਇੱਕ ਕਮੇਟੀ ਬਣਾਈ ਸੀਗੀ, ਜੁਆਇੰਟ ਪਾਰਲੀਮੈਂਟਰੀ ਕਮੇਟੀ, ਚਰਨਜੀਤ ਚੰਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਉਹਦੀ ਅਗਵਾਈ ਕਰਦੇ ਸੀਗੇ, ਅਤੇ ਉਹਨਾਂ ਉਹ ਖੇਤੀਬਾੜੀ ਅਤੇ ਬਾਕੀ ਚੀਜ਼ਾਂ ਬਾਰੇ ਉਹਨਾਂ ਨੇ ਕੁਛ ਸਿਫਾਰਸ਼ਾਂ ਦਿੱਤੀਆਂ ਨੇ ਕੱਲ੍ਹ।
ਸਟੈਂਡਿੰਗ ਕਮੇਟੀ ਹੈ ਇਹ, ਜੁਆਇੰਟ ਨਹੀਂ ਗੀ, ਸਟੈਂਡਿੰਗ ਕਮੇਟੀ। ਇਸ ਕਮੇਟੀ ਨੇ ਕੁਝ ਗੱਲਾਂ ਦੱਸੀਆਂ ਨੇ। ਇੱਕ ਤਾਂ ਉਹਨੇ ਇਹ ਕਿਹਾ ਕਿ ਵੀ ਜਿਹੜਾ ਜਿਹੜੀ ਐਮਐਸਪੀ ਹੈ, ਉਹ ਆਰਗੈਨਿਕ ਫਸਲਾਂ ਦੀ ਵੀ ਵੱਖਰੇ ਤੌਰ ਤੇ ਨਿਰਧਾਰਤ ਕੀਤੀ ਜਾਵੇ। ਇਹਦਾ ਮਤਲਬ ਇਹ ਨਹੀਂ ਕਿ ਜਿਹੜੀਆਂ ਬਿਨਾਂ ਆਰਗੈਨਿਕ ਤੋਂ ਫਸਲਾਂ ਨੇ, ਉਹਨਾਂ ਦੀ ਸਵਾਮੀਨਾਥਨ ਕਮਿਸ਼ਨ ਮੁਤਾਬਕ ਐਮਐਸਪੀ ਨਾ ਬਣਾਈ ਜਾਵੇ, ਉਹ ਵੀ ਬਣਾਈ ਜਾਵੇ। ਪਲੱਸ ਉਹਨਾਂ ਨੇ ਕਿਹਾ ਕਿ ਜਿਹੜੇ ਖੇਤੀਬਾੜੀ ਦੇ ਕੰਮ ਧੰਦਿਆਂ 'ਚ ਲੱਗੇ ਜਿਹੜੇ ਮਜ਼ਦੂਰ ਨੇ, ਉਹਨਾਂ ਦੇ ਮਜ਼ਦੂਰੀ ਨੂੰ ਵੀ ਤੈਅ ਕਰਨ ਦੇ ਕੋਈ ਪ੍ਰਮਾਣਿਕ ਸੈੱਟ ਹੋਣੇ ਚਾਹੀਦੇ ਆ, ਤਾਂ ਕਿ ਉਹਨਾਂ ਨੂੰ ਉਹਨਾਂ ਦੀ ਠੀਕ ਜ਼ਿੰਦਗੀ ਜਿਉਣ ਜੋਗੀ ਉਜਰਤ ਉਹਨਾਂ ਨੂੰ ਮਿਲ ਸਕੇ। ਇੱਕ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਇਹ ਮੰਤਰਾਲਿਆ ਹੈਗਾ ਖੇਤੀਬਾੜੀ ਦਾ, ਇਹਦਾ ਨਾਂ ਹੁਣ ਇਸ ਟਾਈਮ ਹੈਗਾ Ministry of Agriculture and Farmer Welfare। ਉਹਨਾਂ ਨੇ ਕਿਹਾ ਵੀ ਇਹਦਾ ਨਾਮ ਬਦਲ ਕੇ ਵੀ ਜਿਹੜੀ ਮਿਨਿਸਟਰੀ ਤੇ department we, Department of Agriculture and Farmers and Farm Labourers Welfare ਕਰਨਾ ਚਾਹੀਦਾ ਹੈ, ਜਾਣੀ ਕਿਸਾਨ ਤੇ ਖੇਤ ਮਜ਼ਦੂਰਾਂ ਦੀ ਭਲਾਈ ਵਾਲਾ ਤੇ ਖੇਤੀਬਾੜੀ ਦਾ ਮਹਿਕਮਾ ਤੇ ਮੰਤਰਾਲਿਆ। ਸੋ ਇਹ ਇੱਕ ਇਹਨਾਂ ਨੇ ਇਹ ਵੀ ਗੱਲ ਕਹੀ ਹੈ। ਤੇ ਉਹਨਾਂ ਨੇ ਇਹ ਕਿਹਾ ਵੀ ਜਿਹੜਾ ਝੋਨਾ ਹੈ, ਜਿਹੜਾ ਝੋਨਾ ਕੱਟਦੇ ਆ ਕਿਸਾਨ, ਉਹਦੀ ਐਮਐਸਪੀ ਨੂੰ ਨਿਰਧਾਰਤ ਕਰਨ ਤੋਂ ਇਲਾਵਾ ਉਹਦੇ ਉੱਤੇ ਸੌ ਰੁਪਏ ਕੁਇੰਟਲ ਦੇ ਹਿਸਾਬ ਨਾਲ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ, ਇਹ ਵੀ ਸਿਫਾਰਿਸ਼ ਕੀਤੀ ਹੈ। ਅਸੀਂ ਚਾਹੇ ਪੂਰੇ ਤਰ੍ਹਾਂ ਨਾਲ ਸਾਰੀਆਂ ਗੱਲਾਂ ਤੋਂ ਸੰਤੁਸ਼ਟ ਤਾਂ ਨਾ ਵੀ ਹੋਈਏ, ਪਰ ਅਸੀਂ ਫੇਰ ਵੀ ਇਹ ਜਿਹੜੀਆਂ ਸਿਫਾਰਸ਼ਾਂ ਨੇ, ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅਗਲੀ ਗੱਲ ਦੋਸਤੋ ਇਹ ਹੈ ਵੀ ਜਿਹੜਾ ਅਡਾਨੀ ਸਾਹਿਬ ਦੇ ਜਿਹੜੇ ਕਾਰਨਾਮੇ ਹੈ, ਉਹਦੇ ਵਿੱਚ ਅਮਰੀਕਾ ਦੀ ਅਦਾਲਤ ਨੇ ਉਹਦੇ ਖਿਲਾਫ ਵਾਰੰਟ ਜਾਰੀ ਕੀਤੇ ਸੀਗੇ ਤੇ ਟਰੰਪ ਨੇ ਆਉਂਦਿਆਂ ਇੱਕ ਤਾਂ ਕਾਨੂੰਨ ਦੇ ਵਿੱਚ ਕਹਿਤਾ ਸੀ ਵੀ ਇਹ ਅਸੀਂ ਨਹੀਂ ਕਰਨਾ। ਦੂਜਾ, ਉੱਥੋਂ ਦੀਆਂ ਅਦਾਲਤਾਂ ਨੇ ਜਿਹੜੇ ਅਡਾਨੀ ਦੇ ਖਿਲਾਫ ਸੰਮਨ ਜਾਰੀ ਕੀਤੇ ਹੋਏ ਹੈ। ਕੁਝ ਦਿਨ ਪਹਿਲਾਂ ਆਈ ਸੀ ਖਬਰ ਵੀ ਉੱਥੋਂ ਦੀ ਅਦਾਲਤ ਨੇ ਸੰਮਨ ਭਾਰਤ ਦਾ ਜਿਹੜਾ ਕਾਨੂੰਨ ਤੇ ਨਿਆਂ ਮੰਤਰਾਲੇ ਹੈ, ਉਹਦੇ ਕੋਲ ਭੇਜਤੇ। ਹੁਣ ਅੱਜ ਬਾਕੀ ਅਖਬਾਰਾਂ ਦੇਖ ਲਈਆਂ, ਕਿਸੇ ਦੇ ਵਿੱਚ ਕੁਝ ਨਹੀਂ ਲੱਭਿਆ। ਦਾ ਹਿੰਦੂ ਅਖਬਾਰ ਨੇ ਇੱਕ ਖਬਰ ਜ਼ਰੂਰ ਲਾਈ ਹੋਈ ਹੈ। ਪਹਿਲਾਂ ਤਾਂ ਇਸੇ ਗੱਲ ਦਾ ਸ਼ੱਕ ਕਰਿਆ ਜਾਣਾ ਚਾਹੀਦਾ ਵੀ ਦਾ ਹਿੰਦੂ ਨੇ ਲਾਤੀ, ਬਾਕੀਆਂ ਨੇ ਕਿਉਂ ਨਹੀਂ ਲਾਈ ਜਾਂ ਕਿਉਂ ਨਹੀਂ ਉਹਨਾਂ ਤੋਂ ਲੱਗਣ ਦਿੱਤੀ, ਇਹ ਵੱਖਰਾ, ਉਹਦੇ ਹੱਥ ਕਿੱਡੇ ਲੰਬੇ ਹੈ। ਦੂਜਾ, ਜਿਹੜੀ ਉਹਨੇ ਖਬਰ ਲਾਈ ਹੈ, ਉਹਦੇ ਵਿੱਚ ਦੱਸਿਆ ਵੀ ਭਾਰਤ ਦਾ ਜਿਹੜਾ ਕੇਂਦਰੀ ਕਾਨੂੰਨ ਤੇ ਨਿਆਂ ਮੰਤਰਾਲੇ ਹੈ, ਉਹਨੇ U S Security Exchange Commission ਹੈ ਜਿਹੜਾ ਐਸ ਈ ਸੀ, ਜਿਹੜਾ ਹੈ ਉਸ ਨੇ ਜਿਹੜੇ ਸੰਮਨ ਭੇਜੇ ਹੋਏ ਆ ਅਡਾਨੀ ਨੂੰ, ਉਹ ਸੰਮਨ ਅਹਿਮਦਾਬਾਦ ਦੇ ਸੈਸ਼ਨ ਕੋਰਟ ਨੂੰ ਭੇਜ ਦਿੱਤੇ ਹੈ ਤੇ ਪੱਚੀ ਫਰਵਰੀ ਦੇ ਭੇਜੇ ਹੋਏ ਆ ਉਹ ਸੰਮਨ, ਤੇ ਉਹਨਾਂ ਨੂੰ ਕਿਹਾ ਵੀ ਇਹ ਸੰਮਨ ਜਿਹੜੇ ਹੈ ਅਡਾਨੀ ਤੇ ਬਾਕੀਆਂ ਨੂੰ ਤਮੀਲ ਕਰਾਏ ਜਾਣ ਤਾਂ ਕਿ ਉਹ ਉੱਥੋਂ ਦੀ ਕੋਰਟ ਦੇ ਵਿੱਚ ਆਪਣੇ ਜਵਾਬ ਦੇ ਸਕਣ। ਸੋ ਅਡਾਨੀ ਦੇ ਦੁਆਲੇ ਚਾਹੇ ਮੋਦੀ ਜੀ ਦਾ ਬਹੁਤ ਵੱਡੀ ਇੱਕ ਉਹਨਾਂ ਨੇ ਜਿਹੜੀ ਹੈ ਕਿਹੜੀ ਆਪਾਂ ਕਹਿੰਦੇ ਹੁੰਦੇ ਹਾਂ ਲਛਮਣ ਰੇਖਾ ਖਿੱਚੀ ਹੋਈ ਆਪਣੀ ਤਾਕਤ ਦੀ ਬਹੁਤ ਵੱਡੀ, ਤਾਂ ਕਿ ਉਹਨੂੰ ਕੋਈ ਆਂਚ ਨਾ ਆਵੇ ਕਿਸੇ ਤਰ੍ਹਾਂ ਦਾ, ਪਰ ਤਾਂ ਵੀ ਕਿਸੇ ਨਾ ਕਿਸੇ ਰੂਪ 'ਚ ਕੋਈ ਬਣ ਬਾਣ ਜਿਹੜੇ ਹੈ ਉਹ ਅਡਾਨੀ ਦੇ ਉੱਤੇ ਲੱਗ ਹੀ ਰਹੇ ਆ ਕਿਸੇ ਨਾ ਕਿਸੇ ਰੂਪ 'ਚ। ਦੇਖਦੇ ਆ ਕਿੰਨਾ ਕੁ ਉਹਨੂੰ ਜ਼ਖਮੀ ਕਰਦੇ ਆ ਜਾਂ ਨਹੀਂ ਕਰਦੇ, ਆਉਣ ਵਾਲਾ ਸਮਾਂ ਦੱਸੂਗਾ। ਅਗਲੀ ਇਸੇ ਦੇ ਵਿੱਚ ਅਡਾਨੀ ਦੇ ਉੱਤੇ ਹੀ ਕੱਲ੍ਹ ਲੋਕ ਸਭਾ ਦੇ ਵਿੱਚ ਜਿਹੜੀ ਅਡਾਨੀ ਨੂੰ ਗੁਜਰਾਤ ਦੇ ਵਿੱਚ ਜਿਹੜੇ ਪਾਕਿਸਤਾਨ ਦੀ ਸਰਹੱਦ ਨਾਲ ਲੱਗਦਾ ਇਲਾਕਾ ਹੈਗਾ, ਉੱਥੇ ਉਹਦੇ ਪ੍ਰੋਜੈਕਟ ਲਾਉਣ ਲਈ ਮਨਜ਼ੂਰੀ ਜਿਹੜੀ ਦਿੱਤੀ ਹੈ, ਉਹਦੇ ਉੱਤੇ ਕੱਲ੍ਹ ਕਾਂਗਰਸ ਤੇ ਡੀਐਮਕੇ ਦੇ ਮੈਂਬਰਾਂ ਨੇ ਪੂਰਾ ਉਸ ਦੇ ਉੱਤੇ ਇਤਰਾਜ਼ ਕੀਤਾ ਵੀ ਇਹ ਪਾਕਿਸਤਾਨ ਦੇ ਬਾਰਡਰ ਨਾਲ ਸਾਡੀ ਜਿਹੜੀ ਹੈ ਉਹ ਸਿਕਿਉਰਿਟੀ ਦੇ ਨਾਲ ਕੰਸਰਨਡ ਚੀਜ਼ਾਂ ਵੀ ਜਿਹੜੀਆਂ ਕੰਪਰੋਮਾਈਜ਼ ਹੁੰਦੀਆਂ ਨੇ। ਅਸੀਂ ਦੇਖਦੇ ਹਾਂ ਵੀ ਅਡਾਨੀ ਦੀਆਂ ਜਿਹੜੀਆਂ ਬੰਦਰਗਾਹਾਂ ਨੇ ਉਹਨਾਂ ਤੇ ਬਹੁਤ ਵੱਡੀ ਮਾਤਰਾ 'ਚ ਨਸ਼ਾ ਆਉਂਦਾ ਹੈਗਾ, ਤੇ ਜਦੋਂ ਬਾਰਡਰ ਦੇ ਨਾਲ ਇਹ ਹੋਊਗਾ ਹੋਰ ਪਤਾ ਨਹੀਂ ਕੀ ਕੁਛ ਹੋਊਗਾ। ਇਹ ਸਾਡੀ ਸਿਕਿਉਰਿਟੀ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਮਝੌਤਾ ਵੀ ਹੈਗਾ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ ਵੀ ਗ੍ਰੀਨਲੈਂਡ ਇੱਕ ਛੋਟਾ ਜਿਹਾ ਮੁਲਕ ਹੈ, ਸਿਰਫ ਸਤਵੰਜਾ ਹਜ਼ਾਰ ਉੱਥੋਂ ਦੀ ਆਬਾਦੀ ਹੈ, ਬਿਆਲੀ ਹਜ਼ਾਰ ਵੋਟਰ ਨੇ। ਉਹਨਾਂ ਨੇ ਪਰਸੋਂ ਵੋਟਾਂ ਪਾਈਆਂ। ਵੋਟਾਂ ਪਾ ਕੇ ਹੁਣ ਜਿਹੜੀ ਉੱਥੇ ਪਾਰਟੀ ਹੈ ਜਿਹੜੀ ਡੈਮੋਕ੍ਰੈਟਿਕ ਪਾਰਟੀ, ਜਿਹਦਾ ਇਹ ਨਾਅਰਾ ਸੀ ਵੀ ਅਸੀਂ ਨੰਬਰ ਇੱਕ ਕਿ ਸਾਡਾ ਜਿਹੜਾ ਡੈਨਮਾਰਕ ਦੇ ਅਸੀਂ ਕੁਛ ਪਾਰਸ਼ਲੀ ਅਧੀਨ ਆ, ਉਹਦੇ ਤੋਂ ਪੂਰਨ ਆਜ਼ਾਦੀ ਚਾਹਾਂਗੇ। ਨੰਬਰ ਦੋ ਕਿ ਜਿਹੜਾ ਅਸੀਂ ਟਰੰਪ ਸਾਨੂੰ ਹੜੱਪਣ ਨੂੰ ਫਿਰਦਾ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਲੋਕਾਂ ਨੇ ਉਹਨੂੰ ਵੱਡੀ ਗਿਣਤੀ 'ਚ ਵੋਟਾਂ ਪਾਈਆਂ ਨੇ, ਚਾਹੇ ਮੈਜੋਰਟੀ ਤਾਂ ਨਹੀਂ ਮਿਲੀ, ਤੇ ਉੱਥੋਂ ਦੀ ਜਿਹੜੀ ਇਹ ਡੈਮੋਕ੍ਰੈਟਿਕ ਪਾਰਟੀ ਹੈ ਉਸ ਨੂੰ ਉਨੱਤੀ ਪੁਆਇੰਟ ਨੌ ਪਰਸੈਂਟ ਵੋਟਾਂ ਪਈਆਂ ਨੇ। ਤੇ ਜਿਹੜੀ ਉੱਥੋਂ ਦੀ ਸੈਂਟਰ ਰਾਈਟ ਪਾਰਟੀ ਹੈ, ਸੱਜਾ ਪੱਖ ਵੀ ਉੱਭਰ ਰਿਹਾ ਦੁਨੀਆ ਦੇ ਵਿੱਚ, ਉਹਨੂੰ ਵੀ ਸਾਢੇ ਚੌਵੀ ਪਰਸੈਂਟ ਵੋਟਾਂ ਪਈਆਂ ਨੇ। ਹਾਲੇ ਦੇਖਦੇ ਹਾਂ ਹੁਣ ਕੀ ਜੋੜ ਤੋੜ ਬਣਦੇ ਆ ਤੇ ਕਿਸ ਤਰ੍ਹਾਂ ਦੀ ਸਰਕਾਰ ਬਣਦੀ ਹੈ ਉੱਥੇ। ਲਾਸਟ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਮਿੱਤਰੋ, ਉਹ ਇਹ ਹੈ ਕਿ ਜਿੱਥੇ ਯੂਪੀ ਦੇ ਸੰਭਲ ਦਾ ਇੱਕ ਡੀਐਸਪੀ ਅਨੁਜ ਚੌਧਰੀ ਇਸ ਗੱਲ ਲਈ ਬਦਨਾਮ ਹੋ ਗਿਆ ਕਿ ਉਹਨੇ ਮੁਸਲਮਾਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਆਹ ਜੁੰਮੇ ਦੀ ਨਮਾਜ਼ ਹੈ ਉਹ ਨਾ ਪੜ੍ਹਿਓ ਕੱਲ੍ਹ ਨੂੰ। ਕੀ ਫਰਕ ਪੈਂਦਾ ਹੈ? ਬਵੰਜਾ ਬਵੰਜਾ ਹਫ਼ਤੇ ਆਉਂਦੇ ਆ, ਹਰ ਹਫ਼ਤੇ ਤੁਸੀਂ ਨਮਾਜ਼ ਪੜ੍ਹਦੇ ਹੋ। ਉੱਦਣ ਹੋਲੀ ਹੈ, ਹੋਲੀ ਮਨਾਉਣ ਦਿਓ। ਤੁਸੀਂ ਇਹ ਇਹ ਅੰਦਰ ਵੜੇ ਰਹੋ, ਤੁਸੀਂ ਤੁਸੀਂ ਨਹੀਂ ਬਾਹਰ ਨਿਕਲਣਾ। ਉੱਥੇ ਇੰਦੌਰ ਦਾ ਇੱਕ D C P, deputy commissioner of police ਜਿਹੜਾ ਹੈ, ਉਹ ਕੱਲ੍ਹ ਲੋਕਾਂ ਨਾਲ, ਉਹਨੇ ਮੁਸਲਿਮ ਭਾਈਚਾਰੇ ਦੇ ਲੋਕਾਂ ਨਾਲ ਇੱਕ ਮੀਟਿੰਗ ਕੀਤੀ ਹੈ, ਦੂਜਿਆਂ ਨਾਲ ਵੀ ਕੀਤੀ ਹੈ। ਉਹਨਾਂ ਨੇ ਕਿਹਾ ਵੀ ਆਪਾਂ ਇਹ ਦੋਏ ਤਿਉਹਾਰ ਨੇ, ਦੋਨਾਂ ਨੂੰ ਇਹ ਪਿਆਰ ਨਾਲ ਮਨਾਈਏ। ਅਤੇ ਅਸੀਂ ਵੀ ਕੱਲ੍ਹ ਕੱਲ੍ਹ ਆਪਣੀ ਕੱਲ੍ਹ ਦੀ ਗੱਲ 'ਚ ਅਸੀਂ ਗੱਲ ਇਹ ਗੱਲ ਕਹੀ ਸੀਗੀ ਵੀ ਪਿਆਰ ਨਾਲ ਮਨਾਈਏ। ਜੇ ਫੇਰ ਵੀ ਕੋਈ ਇਹੀ ਜਿਹੀ ਗੱਲ ਹੋਊਗੀ, ਕਿਉਂਕਿ ਪਿਛਲੇ ਸਾਲਾਂ 'ਚ ਕੁਛ ਵੀਡੀਓਜ਼ ਹੋਈਆਂ ਨੇ ਵੀ ਹੋਲੀ ਦੇ ਉੱਤੇ ਮੁਸਲਮਾਨ ਮੁੰਡੇ ਕੁੜੀਆਂ ਨੂੰ ਧੱਕੇ ਨਾਲ ਖੋਹ ਖੋਹ ਕੇ ਉਹਨਾਂ 'ਤੇ ਰੰਗ ਪਾਇਆ ਜਾ ਰਿਹਾ, ਕੁੜੀਆਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਉਹੀ ਜਿਹੀ ਘਟਨਾ ਨਾ ਹੋਵੇ। ਜੇ ਕੋਈ ਅਜਿਹੀ ਕੋਈ ਹੜਦੁੰਗਬਾਜ਼ ਕਰਦਾ ਤਾਂ ਮੈਂ ਖੜ੍ਹਾ ਇੱਥੇ, ਮੈਂ ਦੇਖੂੰਗਾ ਫਿਰ ਉਸ ਹੜਦੁੰਗੀ ਦਾ ਕੀ ਕਰਨਾ ਹੈਗਾ। ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਗੀ, ਪਿਆਰ ਨਾਲ ਤੁਸੀਂ ਵੀ ਆਪਣਾ ਤਿਉਹਾਰ ਮਨਾਓ, ਉਹ ਹੋਲੀ ਵੀ ਲੋਕ ਮਨਾਉਣ। ਅਤੇ ਇਹ ਦੋਏ ਤਿਉਹਾਰ ਦੋਨੇ ਪਿਆਰ ਨਾਲ ਕਿਉਂ ਨਹੀਂ ਮਨਾਏ ਜਾ ਸਕਦੇ? ਤਿਉਹਾਰਾਂ ਨੂੰ ਅਸੀਂ ਨੇ ਕਮਿਊਨਲ ਟੈਨਸ਼ਨ ਬਣਾਉਣ ਦਾ ਜਰੀਆ ਕਿਉਂ ਬਣਾ ਲਿਆ? ਦੱਸ ਦਈਏ ਤੁਹਾਨੂੰ ਕਿ ਇਹੀ ਜਿਹੜਾ ਇੰਦੌਰ ਹੈ, ਇਹਦੇ 'ਚ ਪਿਛਲੇ ਕਈ ਸਾਲਾਂ ਤੋਂ ਹਰ ਹਿੰਦੂ ਤਿਉਹਾਰ ਦੇ ਉੱਤੇ ਕਿਸੇ ਨਾ ਕਿਸੇ ਕਿਸਮ ਦਾ ਪੰਗਾ ਖੜ੍ਹਾ ਕਰਿਆ ਜਾਂਦਾ ਹੈ। ਅਤੇ ਜੇ ਉਹ ਡੀ ਸੀ ਪੀ ਇਸ ਤਰ੍ਹਾਂ ਦੀ ਗੱਲ ਕਰ ਰਹੇ ਹੈ ਤਾਂ ਉਮੀਦ ਹੈ ਕਿ ਕੱਲ੍ਹ ਨੂੰ ਸੁੱਖ ਸਾਂਦ ਵਾਲਾ ਦਿਨ ਰਹੂਗਾ ਘੱਟੋ ਘੱਟ ਉੱਥੇ ਤਾਂ ਸਾਰੇ ਦੀ। ਦੂਜਾ, ਅਨੁਜ ਕੁਮਾਰ ਚੌਧਰੀ ਦੇ ਵਿਰੁੱਧ ਜਿਹੜੇ ਯੂਪੀ ਦੇ ਰਿਟਾਇਰਡ ਪੁਲਿਸ ਅਫਸਰ ਨੇ, ਜਿਨ੍ਹਾਂ ਦੇ ਵਿੱਚ ਭੂ ਵਿਭੂਤੀ ਨਰਾਇਣ ਰਾਏ ਬਹੁਤ ਮਸ਼ਹੂਰ ਪੁਲਿਸ ਅਫਸਰ ਹੈਗਾ, ਉਸ ਨੇ ਇਹ ਕਿਹਾ ਵੀ ਇਸ 'ਤੇ ਕੇ ਇਹਦੇ 'ਤੇ ਕੇਸ ਦਰਜ ਕਰਨਾ ਚਾਹੀਦਾ ਇਸ ਡੀ ਐਸ ਪੀ 'ਤੇ। ਉਹਨੇ ਆਪਣੇ ਸੰਵਿਧਾਨ ਦੀ ਸਹੁੰ ਖਾ ਕੇ ਜਿਹੜੀ ਉਹਨੂੰ ਅਹੁਦਾ ਜਦੋਂ ਉਹਨੂੰ ਮਿਲਿਆ ਹੋਇਆ, ਉਸ ਅਹੁਦੇ ਦੀ ਤੋਹੀਨ ਕੀਤੀ ਹੈ ਇਹ ਕਹਿ ਕੇ ਵੀ ਤੁਸੀਂ ਅੰਦਰ ਹੀ ਰਹੋ। ਤੂੰ ਕਾਹਦੇ ਲਈ ਹੈ ਉੱਥੇ? ਜੇ ਕੋਈ ਖਰਾਬੀ ਕਰੂਗਾ, ਤੇਰੀ ਕੀ ਡਿਊਟੀ ਹੈ ਪੁਲਿਸ ਵਾਲੇ ਵਜੋਂ ਕਿ ਵੀ ਉਹ ਤੂੰ ਖਰਾਬੀਆਂ ਹੋਣ ਦੇਵੇਂਗਾ, ਜਾਂ ਵੀ ਇਹ ਬਹਾਨਾ ਬਣ ਗਿਆ ਵੀ ਚਲੋ ਮੁਸਲਮਾਨਾਂ ਨੂੰ ਤਾਂ ਕੁੱਟਿਆ ਹੀ ਜਾ ਸਕਦਾ ਇਸ ਦਿਨ। ਸੋ ਇਹ ਉਹਦੇ ਉੱਤੇ ਕੇਸ ਦਰਜ ਹੋਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।